ਅੱਜ ਦੀ ਕਹਾਣੀ ਨਾ ਇੱਕ ਨੌਜਵਾਨ ਮੁੰਡੇ ਦੀ ਹੈ, ਜਿਹੜਾ ਸਵੇਰੇ ਸਵੇਰੇ ਉੱਠ ਕੇ ਜੌਗਿੰਗ ਤੇ ਜਾਇਆ ਕਰਦਾ ਸੀ। ਅੱਜ ਉਹ ਸਵੇਰੇ ਉੱਠਿਆ, ਜੌਗ ਲਈ ਨਿਕਲਿਆ। ਜਦੋਂ ਹੀ ਉਹਨੇ ਦੌੜਨਾ ਸ਼ੁਰੂ ਕੀਤਾ, ਉਹਨੂੰ ਪਤਾ ਲੱਗਿਆ ਕਿ ਉਹਦੇ ਸਾਹਮਣੇ ਵੀ ਇੱਕ ਆਦਮੀ ਭੱਜ ਰਿਹਾ ਸੀ, ਪਰ ਉਹ ਬਹੁਤ ਅੱਗੇ ਸੀ ਉਹ ਤੋਂ। ਇਹ ਨੌਜਵਾਨ ਦੇ ਦਿਮਾਗ 'ਚ ਆਇਆ ਵੀ ਮੈਂ ਤੇ ਇਹ ਤੋਂ ਬਹੁਤ ਫਾਸਟ ਭੱਜ ਸਕਦਾ, ਮੈਂ ਇਹ ਤੋਂ ਮੂਹਰੇ ਨਿਕਲ ਸਕਦਾ, ਉਹ ਤੇ ਸ਼ਾਇਦ ਹੌਲੀ ਭੱਜ ਰਿਹਾ। ਤੇ ਇਹ ਸੋਚ ਕੇ ਉਹਨੇ ਕਾਫੀ ਦੌੜਨਾ ਸ਼ੁਰੂ ਕੀਤਾ। ਤੇਜ਼ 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 ਦੌੜ ਰਿਹਾ ਸੀ, ਸਾਹ ਚੜ੍ਹ ਰਿਹਾ ਸੀ। ਅੱਧਾ ਪੌਣਾ ਘੰਟਾ ਦੌੜਨ ਤੋਂ ਬਾਅਦ 'ਚ ਉਹਨੇ ਪੂਰੀ ਜ਼ੋਰ ਲਾਤਾ ਆਪਦਾ, ਪੂਰੀ ਵਾਹ ਲਾ ਦਿੱਤੀ। ਬਸ ਉਹ ਹੁਣ ਕੁਛ ਕੁ ਹੀ ਜਿਵੇਂ 20-25 ਕਦਮ ਉਹ ਤੋਂ ਪਿੱਛੇ ਰਹਿ ਗਿਆ ਸੀ। ਫਿਰ ਉਹਨੇ ਆਖਰੀ ਸਾਹ ਵੀ ਉਹਦੇ ਖਰਚ ਕਰਤੇ, ਇੰਨਾ ਜ਼ੋਰ ਲਾਇਆ ਜਿਵੇਂ ਉਹ ਕੋਈ ਮੈਰਾਥਨ ਦੌੜ ਰਿਹਾ ਹੋਵੇ। ਇੰਨਾ ਜ਼ੋਰ ਲਾ ਕੇ ਉਹ ਤੋਂ ਅੱਗੇ ਨਿਕਲ ਗਿਆ। ਫਿਰ ਆਪਣੇ ਆਪ 'ਚ ਖੁਸ਼ੀ ਮਹਿਸੂਸ ਕਰਦਾ ਵੀ ਮੈਂ ਕਰ ਸਕਿਆ, ਮੈਂ ਅੱਗੇ ਆ ਗਿਆ, ਮੈਂ ਜਿੱਤ ਗਿਆ। ਕਹਿੰਦਾ ਇਹਨੂੰ ਤਾਂ ਪਤਾ ਵੀ ਨਹੀਂ ਸੀ ਵੀ ਮੈਂ ਇਹਦੇ ਨਾਲ ਰੇਸ ਲਾ ਰਿਹਾ, ਪਰ ਮੈਂ ਜਿੱਤ ਗਿਆ। ਖੁਸ਼ੀ ਮਹਿਸੂਸ ਕਰਦੇ ਨੇ ਪਿੱਛੇ ਦੇਖਿਆ ਵੀ ਮੈਂ ਤੇ ਆਪਦਾ ਮੋੜ ਮੁੜਨਾ ਹੀ ਭੁੱਲ ਗਿਆ। ਮੈਂ ਇੰਨਾ ਫੋਕਸਡ ਹੋ ਗਿਆ ਵੀ ਮੈਂ ਉਹਦੇ ਨਾਲ ਰੇਸ ਲਾਉਣੀ ਆ, ਮੈਂ ਆਪਦਾ ਮੋੜ ਮੁੜਨਾ ਭੁੱਲ ਗਿਆ। ਤੇ ਜਦੋਂ ਉਹਨੇ ਪਿੱਛੇ ਮੁੜ ਕੇ ਦੇਖਿਆ, ਉਹਦਾ ਘਰ ਆਲਮੋਸਟ 1 ਕਿਲੋਮੀਟਰ ਪਿੱਛੇ ਮੋੜ 'ਤੇ ਸੀ, ਮੋੜ ਮੁੜਨਾ ਸੀ। ਹੁਣ ਉਹਦੇ 'ਚ ਬਿਲਕੁਲ ਜਾਨ ਨਹੀਂ ਸੀ ਪਿੱਛੇ ਜਾਣ ਦੀ, ਬਹੁਤ ਥੱਕ ਗਿਆ ਸੀ। ਲੱਗੀ ਸਮਝ ਕਿ ਨਹੀਂ? ਹੁੰਦਾ ਨਾ ਜ਼ਿੰਦਗੀ 'ਚ ਕਈ ਵਾਰ ਅਸੀਂ ਕੰਪੀਟੀਸ਼ਨ ਕਰਦੇ ਹਾਂ ਕਿਸੇ ਹੋਰ ਨਾਲ। ਉਹਨੇ ਗੱਡੀ ਲੈ ਲਈ, ਮੈਂ ਉਹ ਤੋਂ ਵੱਡੀ ਲੈਣੀ। ਉਹਨੇ ਘਰ ਲੈ ਲਿਆ, ਮੈਂ ਵੱਡਾ ਘਰ ਲੈਣਾ। ਉਹਨੇ ਬਹੁਤ ਪੈਸਾ ਕਮਾਇਆ, ਮੈਂ ਉਸ ਤੋਂ ਜ਼ਿਆਦਾ ਪੈਸਾ ਕਮਾਉਣਾ। ਹਾਲਾਂਕਿ ਅਗਲੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਉਹਦੇ ਨਾਲ ਕੰਪੀਟੀਸ਼ਨ 'ਚ ਆ ਰਹੇ ਹਾਂ। ਕਿਸੇ ਨਾਲ ਕੰਪੀਟੀਸ਼ਨ 'ਚ ਜਾਣ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਕਿਤੇ ਦੌੜ ਲਗਾਉਣੀ ਆ, ਅਸੀਂ ਆਪਣੇ ਕੱਲ੍ਹ ਨਾਲ ਲਗਾ ਸਕਦੇ ਹਾਂ ਵੀ ਕੱਲ੍ਹ ਮੈਂ ਜਿਹੋ ਜਿਹਾ ਇਨਸਾਨ ਸੀ, ਅੱਜ ਮੈਂ ਉਹ ਤੋਂ ਬੈਟਰ ਇਨਸਾਨ ਹਾਂ। ਜੇ ਕੱਲ੍ਹ ਮੈਂ ਕਮਾਈ ਥੋੜ੍ਹੀ ਕਰਦਾ ਸੀ, ਕਿਹੜੇ ਜ਼ਰੀਏ ਨਾਲ ਮੈਂ ਅੱਜ ਕਮਾਈ ਬੈਟਰ ਕਰ ਸਕਦਾ, ਮੈਂ ਕੀ ਨਵਾਂ ਸਿੱਖਾਂ, ਮੇਰੇ ਇਨਕਮ ਸੋਰਸ ਵਧੀਆ ਹੋ ਸਕਦੇ ਨੇ, ਮੇਰੀ ਸਿਹਤ ਕੱਲ੍ਹ ਨਾਲੋਂ ਵਧੀਆ ਹੋ ਸਕਦੀ ਹੈ। ਤੇ ਆਪਣੇ ਆਪ ਨਾਲ ਰੇਸ ਲਾਉਣਾ ਸਿੱਖੀਏ। ਦੂਜੇ ਨਾਲ ਰੇਸ ਲਾਉਂਦੇ ਤਾਂ ਅਸੀਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ ਤੇ ਫਿਰ ਪਿੱਛੇ ਮੁੜਨਾ ਬਹੁਤ ਮੁਸ਼ਕਲ ਹੋ ਜਾਂਦਾ। ਮੈਨੂੰ ਇਹ ਕਹਾਣੀ ਬਹੁਤ ਪਿਆਰੀ ਲੱਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ Jdhaliwal Talks। ਜੇ ਤੁਹਾਨੂੰ ਮੇਰੀਆਂ ਕਹਾਣੀਆਂ ਸੋਹਣੀਆਂ ਲੱਗਦੀਆਂ ਨੇ ਤਾਂ ਫੋਲੋ ਕਰ ਸਕਦੇ ਹੋ Jdhaliwal Talks ਨੂੰ YouTube, Instagram ਤੇ TikTok ਤੇ। ਤੇ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਜੁੜੇ ਰਹੋ ਨਾਲ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।